ਵਾਹਿਗੁਰੂ। ਸਤਿ ਸ੍ਰੀ ਅਕਾਲ। ਆਹ ਸਾਰਾ ਸਮਾਨ ਆਪਾਂ ਚੱਲੇ ਆਂ ਜੀ ਪਾਣੀ ਭਰਨ। ਮੁੰਡੇ ਦੀ ਡਿਊਟੀ ਲੱਗੀ ਹੈ ਲਿਫਟ 'ਚ। ਲਿਫਟ ਵਿੱਚ ਅਨਮੋਲ ਦੀ ਡਿਊਟੀ ਲੱਗੀ ਸੀ ਤੇ ਬੱਤੀ ਗਈ ਏ। ਉਹ ਵਿੱਚੇ ਡਰ ਗਿਆ ਹੋਣਾ ਵਿਚਾਰਾ। ਹੁਣੇ ਆ ਜਾਂਦੀ ਬੱਤੀ, ਵੇਖਦੇ ਆ ਕੀ ਮਾਹੌਲ ਆ। ਆ ਗਈ ਬੱਤੀ। ਆਹ ਲਿਫਟ 'ਚ ਵਿਚਾਰਾ ਹੋ ਰਿਹਾ ਜੀ। ਅੰਦਰ ਹੀ ਬੈਠਾ ਹੋਣਾ। ਆਹ 15ਵੇਂ ਤੇ ਹੈਗੀ। ਲਿਫਟਾਂ ਨਹੀਂ ਚੱਲ ਰਹੀਆਂ। ਵਿਚਾਰਾ ਅੰਦਰ ਹੀ ਤਰ ਗਿਆ ਜੇ। ਉਹ ਤੇ ਚੱਲ ਗਈਆਂ, ਇਹ ਮੈਨੂੰ ਲੱਗਦਾ ਚਾਲੂ ਨਹੀਂ ਕਰਨੀ ਆਉਣ ਦੀ।
ਆਵਾਜ਼ ਦੇ।
ਉਹ ਉੱਪਰ ਹੈਗਾ ਸੀ 15ਵੇਂ ਤੇ।
ਬੱਤੀ ਤੇ ਨਹੀਂ ਵਿੱਚ ਤੇ ਨਹੀਂ ਰਹਿ ਜੂਗਾ।
ਆਉਣ ਲੱਗੀ, ਆਉਣ ਲੱਗੀ।
ਚੀਕਾਂ ਤੇ ਵੈਸੇ ਮਾਰੀਆਂ ਹੋਣੀਆਂ ਜਦੋਂ।
ਲਿਫਟ ਆ ਗਈ, ਆ ਗਈ, 14 ਤੇ ਆ ਗਈ, 13 ਤੇ। ਲਓ। ਜਲੇਬੀਆਂ ਛਕੋ ਜੀ ਸਾਰੇ। ਅੱਜ ਆਖਰੀ ਦਿਨ ਹੈ ਜੀ ਸਾਡਾ ਹਜੂਰ ਸਾਹਿਬ ਤੋਂ। ਕੱਲ੍ਹ ਨੂੰ ਆਪਾਂ ਚੱਲ ਜਾਣਾ ਵਾਪਸ ਅੰਮ੍ਰਿਤਸਰ। ਕੱਲ੍ਹ ਦੀ ਸਵੇਰ ਦੀ ਟ੍ਰੇਨ ਹੈਗੀ ਹੈ। ਤਾਂ ਸ਼ਾਪਿੰਗ ਕਰ ਰਹੇ ਨੇ ਇਹ ਵੀ। ਰਾਤ ਪੈ ਚੁੱਕੀ ਆ ਤੇ ਆਪਾਂ ਜਾ ਰਹੇ ਇੱਕ ਆਖਰੀ ਵਾਰ ਗੁਰਦੁਆਰਾ ਸਾਹਿਬ। ਸਾਰੇ ਨਦੀ ਦੇ ਕੰਢੇ ਜਿਹੜੇ ਗੁਰਦੁਆਰੇ ਹੈਗੇ ਨੇ ਗੋਦਾਵਰੀ ਦੇ, ਉੱਥੇ ਚੱਲੇ ਆ ਜੀ ਸਾਰੇ ਆਪਾਂ। ਤੇ ਕੱਲ੍ਹ ਨੂੰ ਆਪਾਂ ਚੱਲ ਜਾਣਾ ਫੇਰ ਵਾਪਸੀ ਦੀ ਟ੍ਰੇਨ। ਗਰਮਾ ਗਰਮ ਦੁੱਧ। ਦੁੱਧ ਜੀ ਕੇਸਰ ਮਲਾਈ ਵਾਲਾ। ਅੱਜ ਆਖਰੀ ਦਿਨ ਆ ਜੀ ਇੱਥੇ ਹਜੂਰ ਸਾਹਿਬ, ਕੱਲ੍ਹ ਅੰਮ੍ਰਿਤਸਰ ਚੱਲੇ ਆ ਜੀ। ਰਾਤ ਦਾ ਟਾਈਮ, ਗੋਦਾਵਰੀ ਨਦੀ ਤੇ ਬੈਠੇ ਆ ਇਹ ਕੰਢੇ ਤੇ। ਬਾਕੀ ਸਾਰੇ ਗੁਰਦੁਆਰੇ ਚੱਲੇ ਆ, ਮੱਥਾ ਟੇਕ ਆਈਏ ਇੱਕ ਵਾਰੀ। ਰਾਤ ਦੇ 1 ਵਜੇ ਦਾ ਟਾਈਮ ਆ। ਦੇਖੋ ਜੀ ਬਾਹਰ।
ਬਾਹਰ ਥੱਲੇ ਹੈ ਸੁਨਸਾਨ ਪਈ। ਰਾਤੀ 1 ਵਜੇ, 2 ਵਜੇ ਆਪਾਂ ਜਾਣਾ ਉੱਥੇ ਗੋਦਾਵਰੀ ਨਦੀ ਦੇ ਕੰਢੇ। 2 ਵਜੇ ਗਾਗਰ ਦੀ ਸੇਵਾ ਹੁੰਦੀ ਆ ਤੇ ਉੱਥੇ ਜਾਵਾਂਗੇ, ਤੁਹਾਨੂੰ ਦਿਖਾਵਾਂਗੇ ਨਾਲ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿ ਸ੍ਰੀ ਅਕਾਲ।
ਸ੍ਰੀ ਵਾਹਿਗੁਰੂ ਜੀ ਅਰਦਾਸ। ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ। ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੈ ਹੋਈ ਸਹਾਇ। ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਡਿਠੇ ਸਭ ਦੁੱਖ ਜਾਏ। ਤੇਗ ਬਹਾਦਰ ਸਿਮਰਿਐ ਘਰ ਨਵ ਨਿਧ ਆਵੈ ਧਾਇ। ਸਭ ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਕਲਗੀਧਰ ਪਿਤਾ ਪੰਥ ਦੇ ਵਾਲੀ, ਅੰਮ੍ਰਿਤ ਕੇ ਦਾਤੇ ਸ਼ਮਸ਼ੇਰ ਬਹਾਦਰ ਜੀਓ, ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਜੀ ਦੇ ਆਤਮਕ ਸਰੂਪ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਜਾਗਤੀ ਜੋਤ ਜਾਹਰਾ ਜਹੂਰ ਹਾਜ਼ਰਾ ਹਜੂਰ, ਸਰਬ ਕਲਾ ਭਰਪੂਰ, ਸਭ ਥਾਈ ਹੋਏ ਸਹਾਇ। ਚਾਰ ਸਾਹਿਬਜ਼ਾਦੇ ਸਾਹਿਬ ਅਜੀਤ ਸਿੰਘ ਜੀ, ਸਾਹਿਬ ਜੁਝਾਰ ਸਿੰਘ ਜੀ, ਸਾਹਿਬ ਜ਼ੋਰਾਵਰ ਸਿੰਘ ਜੀ, ਸਾਹਿਬ
ਫਤਿਹ ਸਿੰਘ ਜੀ।
ਪੰਜ ਪਿਆਰਿਓ, 40 ਮੁਕਤਿਓ, ਸਰਬੱਤ ਸ਼ਹੀਦਾਂ ਮੁਰੀਦਾਂ, ਸਚਿਆਰਿਓ ਪਿਆਰਿਓ, ਸਭ ਥਾਈ ਹੋਏ ਸਹਾਇ। ਜਿਨ੍ਹਾਂ ਨਾਮ ਜਪਿਆ, ਵੰਡ ਛਕਿਆ, ਧਰਮ ਹੇਤ ਸੀਸ ਦਿੱਤੇ, ਸਿੱਖੀ ਸਿਦਕ ਨਹੀਂ ਹਾਰਿਆ, ਤਿਨਾਂ ਗੁਰਮੁਖਾਂ ਗੁਰੂ ਦੇ ਪਿਆਰਿਆਂ ਸਿੰਘਾਂ ਸਿੰਘਣੀਆਂ ਦੀ ਪਾਵਨ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਸਾਹਿਬ ਬੋਲੋ ਜੀ।
ਵਾਹਿਗੁਰੂ।
ਸਤਿ ਸ੍ਰੀ ਅਕਾਲ ਪੁਰਖ ਜੀ ਕਾ ਖਾਲਸਾ ਜੀ ਸਾਹਿਬ ਬੋਲੋ ਜੀ।
ਵਾਹਿਗੁਰੂ।
ਬੋਲੋ ਜੀ।
ਵਾਹਿਗੁਰੂ। ਵਾਹਿਗੁਰੂ। ਵਾਹਿਗੁਰੂ।
ਜੀ ਗੁਰੂ ਗਰੀਬ ਨਿਵਾਜ ਅੰਤਰਜਾਮੀ ਸੱਚੇ ਪਾਤਸ਼ਾਹ ਜੀ ਮਹਾਰਾਜ, ਆਪ ਜੀ ਦੇ ਸਿੰਘਾਸਨ ਦੇ ਇਸ਼ਨਾਨ ਦੇ ਲਈ ਗੋਦਾਵਰੀ ਤੋਂ ਜਲ ਦੀ ਗਾਗਰ ਲੈ ਜਾ ਰਹੇ ਹਨ ਸੱਚੇ ਪਾਤਸ਼ਾਹ ਜੀ ਮਹਾਰਾਜ। ਆਗਿਆ ਬਖਸ਼ਣੀ, ਅੰਗ ਸੰਗ ਸਹਾਈ ਹੋ ਕੇ ਸੇਵਾ ਕਰਨ ਦਾ ਬਲ ਬਖਸ਼ਣਾ, ਭੁੱਲ ਚੁੱਕ ਦੀ ਮਾਫੀ ਬਖਸ਼ਣੀ, ਚੜ੍ਹਦੀ ਕਲਾ ਰੱਖਣੀ, ਹਰ ਮੈਦਾਨ ਫਤਿਹ ਕਰਨਾ। ਜੀ ਗੁਰੂ ਗਰੀਬ ਨਿਵਾਜ ਆਪ ਜੀ ਦੇ ਹਜ਼ੂਰ ਦਰ ਆਈਆਂ ਸਮੂਹ ਸੰਗਤਾਂ ਦੀ ਹਾਜ਼ਰੀ ਪ੍ਰਵਾਨ ਕਰਨਾ, ਕਾਰਜ ਰਾਸ ਕਰਨੇ, ਯਾਤਰਾ ਸਫਲੀ ਕਰਨੀ। ਗੁਰੂ ਨਾਨਕ ਨਾਮ ਚੜ੍ਹਦੀ ਕਲਾ।
ਸਰਬੱਤ ਦਾ ਭਲਾ।
ਖਾਲਸਾ।
ਵਾਹਿਗੁਰੂ।
ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ।
ਵਾਹਿਗੁਰੂ।
ਵੱਡੇ ਬਾਬਾ ਜੀ ਨੇ ਆਉਣਾ ਵਾ, 35 ਮਿੰਟ ਬਾਕੀ ਆ। ਉਹ ਬੱਚੇ ਤੁਹਾਡਾ ਕੋਈ ਕੀਮਤੀ ਸਮਾਨ ਡਿੱਗ ਜਾਊ। ਹੋਰ ਇੱਕ ਵਾਰੀ ਆਪਣੇ ਵੱਡੇ ਬਾਬਾ ਜੀ ਨੇ ਆਉਣਾ ਵਾ, 35 ਮਿੰਟ ਬਾਕੀ ਆ।
ਵਾਹਿਗੁਰੂ।
ਉਹ ਬੱਚੇ ਤੁਹਾਡਾ ਕੋਈ ਕੀਮਤੀ ਸਮਾਨ ਡਿੱਗ ਜਾਊ। ਹੋਰ ਇੱਕ ਵਾਰੀ ਆਪਣੇ
।
ਚਲੋ। ਹਜ਼ੂਰ ਸਾਹਿਬ ਹੋ ਆਏ ਜੀ, ਦਰਸ਼ਨ ਕਰ ਰਹੇ ਹਾਂ।
ਹੈਗੀ ਆ। ਤੇ ਨੰਬਰ ਤੁਹਾਡੇ ਕੋਲ ਆ? ਬਣਾ ਲੈ ਯਾਰ। ਉਹਨਾਂ ਕੋਈ ਆ।
ਟਾਈਮ ਹੋ ਗਿਆ 4:30 ਦਾ। ਦਰਸ਼ਨ ਆਪਾਂ ਕਰ ਰਹੇ ਹਾਂ ਤੇ ਹੁਣ ਸਾਰੇ ਉੱਠ ਗਏ ਨੇ। ਸਫਾਈ ਕਰਕੇ ਫਿਰ ਅੱਗੋਂ ਚਾਲੇ ਪਾਉਂਦੇ ਇੱਥੋਂ।
ਸਾਈਡ ਤੇ ਬਾਲਟੀਆਂ ਦਾ ਆਇਆ।
ਚਾਲੇ ਪਾ ਤੇ ਆ ਜੀ ਹਜ਼ੂਰ ਸਾਹਿਬ ਤੋਂ, ਕਮਰੇ ਚੋਂ ਆ ਗਏ ਜੀ ਬਾਹਰ। ਆ ਰਹੇ ਜੀ ਆਪਣਾ ਸਮਾਨ ਸਾਰਾ, ਅੱਧੇ ਉਹ ਬੈਠੇ ਨੇ। ਬੱਸ ਦਾ ਇੰਤਜ਼ਾਰ ਹੋ ਰਿਹਾ ਜੀ ਵਾਪਸ ਜਾਣ ਵਾਲੀ। ਆ ਰਹੀ ਜੀ ਆਪਣੀ ਸਰਾਂ। ਸਟੇਸ਼ਨ ਜਾ ਕੇ ਗੱਡੀ 'ਚ ਬਹਿੰਦੇ ਆ ਤੇ ਫਿਰ ਅੰਮ੍ਰਿਤਸਰ ਮਿਲ ਕੇ ਹੁਣ ਮਿਲਦੇ ਤੁਹਾਨੂੰ। ਆ ਗਈ ਆ ਜੀ ਬੱਸ, ਸਟੇਸ਼ਨ ਤੇ ਚੱਲਾਂਗੇ ਹੁਣ। ਆਹ ਸਾਰਾ ਸਮਾਨ ਹੈ ਆਪਣਾ। ਬੱਸ ਆ ਗਈ ਆ ਜੀ, ਆਪਾਂ ਸਟੇਸ਼ਨ ਵੱਲ ਨੂੰ। ਸਟੇਸ਼ਨ ਤੇ ਆ ਗਏ ਆ ਜੀ, ਨਾਂਦੇੜ ਸਟੇਸ਼ਨ ਪਹੁੰਚ ਗਏ ਆ। ਹਜੇ 8:11 ਹੋਏ ਜੇ ਤੇ 9:30 ਵਜੇ ਟਾਈਮ ਗੱਡੀ ਦਾ। ਬੈਠੇ ਨੇ ਆਪਣੇ ਸਾਰੇ ਬੰਦੇ, ਆਪਣੇ ਸਾਰੇ ਬੱਚੇ ਬੈਠੇ ਨੇ। ਗੱਡੀ 'ਚ ਬਹਿ ਕੇ ਤੇ ਮਿਲਦੇ ਆ। ਨਾਂਦੇੜ ਐਕਸਪ੍ਰੈਸ ਗੱਡੀ ਖਲੋਤੀ ਹੈ ਜੀ। ਆਹ ਗੱਡੀ ਚੱਲੇਗੀ ਤੇ ਇਸ ਤੋਂ ਬਾਅਦ ਆਪਣੀ ਗੱਡੀ ਆਏਗੀ ਸੱਚਖੰਡ ਐਕਸਪ੍ਰੈਸ।
ਉਹ ਸਾਈਡ ਤੇ ਹੋਇਆ।
A2। ਗੱਡੀ ਬਹਿ ਗਏ ਆ ਜੀ। ਸੈਕਿੰਡ ਏਸੀ, ਪਰਦੇ ਲੱਗੇ ਹੋਏ ਨੇ ਇਸ 'ਚ। ਥਰਡ ਏਸੀ, ਸੈਕਿੰਡ ਏਸੀ ਦਾ ਬਸ ਆਹੀ ਫਰਕ ਆ, ਤਾਂ ਪਰਦੇ ਲੱਗੇ ਹੁੰਦੇ ਇੱਧਰ ਬਾਰੀ ਵਾਲੀ ਸਾਈਡ ਵੀ ਤੇ ਦੂਜੇ ਵਾਲੀ ਸਾਈਡ ਵੀ। ਤੇ ਆਪਣੀ ਗੱਡੀ ਤੁਰ ਪਈ ਆ ਜੀ ਹਜ਼ੂਰ ਸਾਹਿਬ ਨੰਦੇੜ ਤੋਂ। ਪਾ ਤੇ ਚੱਲੇ ਅੰਮ੍ਰਿਤਸਰ ਵੱਲ ਨੂੰ। ਬਾਕੀ ਆਪਣੇ ਇਸ ਤੋਂ ਅੱਗੇ ਖਾਨੇ ਚ ਹੈਗੇ ਨੇ ਬਾਕੀ ਸੰਗਤਾਂ। ਪ੍ਰਸ਼ਾਦਾ ਪਾਣੀ ਚੱਲ ਪਿਆ। ਲੰਮੇ ਪੈ ਗਏ ਆ ਜੀ, ਨੀਂਦ ਬਹੁਤ ਆਉਂਦੀ। ਉਧਰ ਉਹ ਵੀ ਲੰਮੇ ਪੈ ਗਿਆ। ਮੁੰਡਾ ਦਿਆ ਫੋਨ ਤੇ ਗੱਲਾਂ ਕਰਨ ਆਪਣੇ ਸਰਪੰਚ ਸਾਹਿਬ ਨਾਲ। ਰੈਸਟ ਕਰਨ ਲੱਗੇ ਆ ਜੀ। ਉੱਠ ਕੇ ਤੇ ਫਿਰ ਵੇਖਦੇ ਹਾਂ ਕੀ ਕਰਨਾ ਅੱਗੇ। ਉਹ ਲਮਕ ਗਿਆ।
ਮਾਮੂ ਨੂੰ ਖਿੱਚ ਦੇ ਤੇ ਮਾਮੂ ਨੂੰ ਤੋੜ ਦੇ।
ਲਾ ਮੈਨੂੰ ਤਾਰੀ ਇਹਨੂੰ।
ਕਿਉਂ, ਥੱਲੇ ਕੀ ਕਰਨਾ?
ਇਹ ਥੱਲੇ ਖੇਲਣਾ।
ਥੱਲੇ ਇੱਥੇ ਖੇਡ ਪਲੇ ਗਰਾਊਂਡ ਆ।
ਪਲੇ ਗਰਾਊਂਡ ਆ।
ਦੀ ਨਾ ਗੁੱਦੂ ਗੁੱਦੀ ਨਹੀਂ ਕਰਨੀ। ਕਹਿੰਦਾ ਮੈਂ ਕੁੱਟੂੰਗਾ ਡੰਡੇ ਨਾਲ।
ਪਾਕਿਸਤਾਨ ਨੇ ਖਾਸ ਕਰਕੇ ਬਾਰਡਰ ਦੇ ਨਾਲ ਨਾਲ ਪੰਜਾਬ ਦੇ ਸੱਤ ਜਗ੍ਹਾ ਤੇ, ਰਾਜਸਥਾਨ ਦੇ
ਅੰਮ੍ਰਿਤਸਰ ਆ ਗਏ ਆ ਜੀ। ਤਿਆਰੀ ਹੋ ਗਈ ਆਪਣੀ। ਬੈਗ ਬੂਗ ਕਰ ਲਏ ਬਾਹਰ।
ਆਹੋ, ਜੰਡੇ ਆਏ ਹੋਏ।
ਅੰਮ੍ਰਿਤਸਰ ਆ ਗਏ ਆ ਜੀ। ਚਲੋ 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 ਚਲੋ।